ਅੰਮ੍ਰਿਤਸਰ 'ਚ ਰਾਤ ਕਰੀਬ 1 ਵਜੇ ਲਗਾਤਾਰ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ। ਧਮਾਕੇ ਇੰਨੇ ਜ਼ਬਰਦਸਤ ਸੀ ਕਿ ਪੂਰੇ ਸ਼ਹਿਰ 'ਚ ਭੜਥੂ ਪੈ ਗਿਆ, ਜਿਨ੍ਹਾਂ ਦੀ ਆਵਾਜ਼ ਸੁਣ ਪੂਰਾ ਸ਼ਹਿਰ ਨੀਂਦ ਤੋਂ ਜਾਗ ਗਿਆ। ਇਹ ਧਮਾਕੇ ਰਾਤ ਦੇ ਕਰੀਬ 1:14 ਤੇ ਹੋਏ, ਜਿਸ ਤੋਂ ਬਾਅਦ ਪ੍ਰਸ਼ਾਸਨ ਤੇ ਫੋਰਸ ਬਲ ਵੀ ਸਰਗਰਮ ਹੋ ਗਏ, ਜਿਸ ਤੋਂ ਬਾਅਦ ਪੁਲਿਸ ਨੇ ਸਾਰੀ ਰਾਤ ਸਰਚ ਆਪਰੇਸ਼ਨ ਚਲਾਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਪੁਲਿਸ ਅਧਿਕਾਰੀ ਜਗਦੀਸ਼ ਸਿੰਘ ਬਾਲੀਆ ਨੇ ਦੱਸਿਆ ਕਿ ਇਹ ਇੱਕ ਅਫਵਾਹ ਫੈਲਾਈ ਗਈ ਸੀ, ਜਿਸ ਲਈ ਲੋਕਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ।
तो आज रात को अभी ब्लास्ट की दो आवाज़ सुनाई दी थी। ऐसी सारे तरह सब तरफ हमने चेक कर लिया है, ऐसा कोई भी ब्लास्ट का कोई इन्फॉर्मेशन नहीं है। सब तरफ सब ठीक है, किसी प्रकार को कोई पैनिक होने की ज़रूरत नहीं है। मेरे अमृतसर वासियों को सबको ये अपील है कि सब तरफ सब ठीक है। अब तक जितनी भी इंफॉर्मेशन जहाँ से भी हमने ली है, सब तरफ से हमको ये पता चला है कि कहीं भी कोई ऐसी कोई भी गलत, कोई ऐसा कोई ब्लास्ट वाली चीज़ नहीं हुई।
ਮਿਲੀ ਜਾਣਕਾਰੀ ਮੁਤਾਬਕ ਦੱਸਿਆ ਇਹ ਵੀ ਜਾ ਰਿਹਾ ਕਿ ਧਮਾਕਿਆਂ ਦੀ ਆਵਾਜ਼ ਕਿਸੇ ਬੰਬ ਧਮਾਕੇ ਦੀ ਨਹੀਂ ਸੀ, ਸਗੋਂ ਜਹਾਜ਼ ਦੀ ਸੀ। ਇਸ ਜਹਾਜ਼ ਦੀ ਆਵਾਜ਼ ਦੀ ਟੈਸਟਿੰਗ ਕੀਤੀ ਗਈ ਸੀ। Bureau report, D5 channel Punjabi.